ਦੇਖੋ ਅੱਜ ਅੱਜ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰbedkar ਦਾ 프리 ਨਿਰਮਾਣ ਦਿਵਸ ਹੈ ਅੱਜ ਦੇ ਦਿਨ ਸਾਰਾ ਦੇਸ਼ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰ ਰਿਹਾ ਹੈ ਕਿਉਂਕਿ ਜੋ ਦੇਸ਼ ਦੇ ਵਿੱਚ ਸੰਵਿਧਾਨ ਦੇ ذریعے ਹਰ ਕਿਸੇ ਵਿਅਕਤੀ ਨੂੰ ਚਾਹੇ ਕੋ ਵੱਡਾ ਹੈ ਛੋਟਾ ਹੈ ਉੱਚਾ ਨੀਵਾਂ ਹੈ ਜੋ ਹੈ ਹਰ ਕਿਸੇ ਨੂੰ ਉਹਦੇ ਮੌਲਿਕ ਅਧਿਕਾਰਾਂ ਦਾ ਹੱਕ ਹੈ ਜਿਹੜਾ ਉਹ ਬਾਬਾ ਸਾਹਿਬ ਅੰਬੀਰਕਰ ਦੇ ਲਿਖੇ ਹੋਏ ਸੰਵਿਧਾਨ ਦੇ ਜ਼ਰੀਏ ਹੀ ਮਿਲਿਆ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਮੈਂ ਔਰ ਮੇਰੇ ਸਤਕਾਰਯੋਗ ਵੱਡੇ ਵੀਰ ਸਰਪਾਸ ਸਿੰਘ ਜੀ ਚੀਮਾ ਖਜ਼ਾਨਾ ਮੰਤਰੀ ਸਾਹਿਬ ਅੱਜ ਨਾਬੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚਿਆ ਤੇ ਇੱਥੇ ਪਹੁੰਚ ਕੇ ਉਹਨਾਂ ਨੂੰ ਅਸੀਂ ਜਿਹੜਾ ਨਮਨ ਹੈ ਉਹ ਕੀਤਾ ਕਿਉਂਕਿ ਅੱਜ ਅਸੀਂ ਲੋਕ ਵੀ ਜੋਹਾ ਚਾਹੇ ਕੋਈ ਮੁੱਖ ਮੰਤਰੀ ਹੈ ਚਾਹੇ ਮੰਤਰੀ ਹੈ ਐਮ ਐਲ ਏ ਕਿਸੇ ਵੀ ਸੰਵਿਧਾਨਕ ਪਾਦੇ ਹੈਗਾ ਇਹ ਸਾਰੇ ਦਾ ਸਾਰਾ ਸਿਰ ਜਿਹੜਾ ਇਹ ਸਾਰੇ ਦੀ ਸਾਰੀ ਦੇਣ ਹੈ ਜਿਹੜੀ ਉਹ ਬਾਬਾ ਸਾਹਿਬ ਅੰਬੇਦਕਰ ਨੂੰ ਜਾਂਦੀ ਹੈ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇੱਥੇ ਪਹੁੰਚੇ ਆ ਅਸੀਂ ਦਿੱਲੀ ਜਾ ਰਹੇ ਨੇ ਉਹਨਾਂ ਨੂੰ ਰੋਕਣ ਲਈ ਕੰਕਰੀਟ ਦੀ ਦੁਵਾਰਾ ਤੇ ਕਿਲਾ ਲਗਾ ਦਿੱਤੇ ਜਨ ਪੁੱਤਰ ਵੀ ਇਹੀ ਦੁਖਦ ਗੱਲ ਹੈ ਕਿ ਉਹ ਸੰਵਿਧਾਨ ਜਿਸ ਦੇ ذریعے ਬਾਬਾ ਸਾਹਿਬ ਅੰਬੇਦਕਰ ਨੇ ਹਰ ਵਿਅਕਤੀ ਨੂੰ ਰਾਈਟ ਟੂ ਸਪੀਚ ਰਾਈਟ ਟੂ ਐਕਸਪ੍ਰੈਸ਼ਨ ਰਾਈਟ ਟੂ ਲਾਈਫ ਦਾ ਅਧਿਕਾਰ ਦਿੱਤਾ ਹੈ ਹਰ ਕਿਸੇ ਵਿਅਕਤੀ ਨੂੰ ਆਜ਼ਾਦੀ ਦਿੱਤੀ ਹੈ ਤੇ ਅੱਜ ਉਸੇ ਮੁਲਕ ਦੇ ਵਿੱਚ ਮੰਦਭਾਗ ਹੈ ਕਿ ਦੇਸ਼ ਦੀ ਸਰਕਾਰ ਅ ਪੰਜਾਬ ਦੇ ਕਿਸਾਨਾਂ ਨੂੰ ਆਪਣੀ ਹੀ ਕੈਪੀਟਲ ਦੇ ਵਿੱਚ ਆਪਣੀ ਹੀ ਰਾਜਧਾਨੀ ਦੇ ਵਿੱਚ ਜਾਣੋ ਰੋਕਣ ਦੇ ਲਈ ਰਾਹ ਦੇ ਵਿੱਚ ਕਿੱਲਾ ਪੱਥਰ ਅ ਅਥਰੂ ਗੈਸ ਦੇ ਗੋਲੇ ਪਤਾ ਨਹੀਂ ਕਿਸ ਕਿਸ ਚੀਜ਼ ਦੀ ਵਰਤੋਂ ਕਰਦੇ ਨੇ ਉਹ ਤਿਆਰ ਖੜੇ ਨੇ ਸੋ ਇਹ ਇਹ ਬਹੁਤ ਮੰਦ ਭਾਗ ਹੈ ਬਹੁਤ ਅਨਫੋਰਚੂਨੇਟ ਹੈ ਅਸੀਂ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਇਹਨਾਂ ਸਖ ਸ਼ਬਦਾਂ ਦੇ ਵਿੱਚ ਨਿਖੇਦੀ ਕਰਦੇ ਹਾਂ ਦਿੱਲੀ ਹਰ ਕਿਸੇ ਦੀ ਰਾਜਧਾਨੀ ਹੈ ਤੇ ਉੱਥੇ ਜਾ ਕੇ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨ ਦੀ ਬਜਾਏ ਇਹ ਹੁਣ ਉਹਨਾਂ ਨੇ ਚਾਲੇ ਪਾ ਦਿੱਤੇ ਤੇ ਰਾਹ ਦੇ ਵਿੱਚ ਜੇ ਹਰਿਆਣਾ ਪੁਲਿਸ ਕਨਫਰੰਟ ਕਨਫਰੰਟ ਕਰੂਗੀ ਰੋਕਾਂ ਲਾਊਗੀ ਤੇ ਮਾਹੌਲ ਤਣਾਅਪੂਰਨ ਹੋਊਗਾ ਖਰਾਬ ਹੋਊਗਾ ਇਹਦੀ ਜ਼ਿੰਮੇਵਾਰੀ ਕਿਹਦੀ ਹੈ ਕਿੰਦਰ ਸਰਕਾਰ ਦੀ ਮੋਦੀ ਸਾਹਿਬ ਦੀ ਸੋ ਇਹ ਮੰਦਭਾਗੀ ਜੋ ਕਰ ਰਹੇ ਜੀ ਸਟੈਂਡ ਸਪਸ਼ਟ ਹੈ ਜੀ ਕਿਸਾਨ ਆਪਣਾ ਬੜਾ ਸਟੈਂਸ ਸਾਡਾ ਸਪਸ਼ਟ ਹੈ ਜੀ ਆਮ ਆਦਮੀ ਪਾਰਟੀ ਦਾ ਵੀ ਪੰਜਾਬ ਸਰਕਾਰ ਦਾ ਵੀ ਜਿਹਨੂੰ ਸੀਐਮ ਸਾਹਿਬ ਵੀ ਮੈਂ ਵੀ ਚੀਮਾ ਸਾਹਿਬ ਵੀ ਅਸੀਂ ਟਾਈਮਿੰਗ ਅਗੇਨ ਬੜਾ ਕਲੀਅਰ ਕਰਦੇ ਆ ਰਹੇ ਹਾਂ ਕਿ ਕਿਸਾਨ ਵੀ ਦੇਸ਼ ਦਾ ਹਿੱਸਾ ਨੇ ਉਹਨਾਂ ਦੇ ਨਾਲ ਬੈਠ ਕੇ ਕਿਉਂਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਸਾਰੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਉਹਨਾਂ ਨਾਲ ਬੈਠ ਕੇ ਮਸਲੇ ਹੱਲ ਹੋਣੇ ਚਾਹੀਦੇ ਨੇ ਨਾ ਕਿ ਡਾਂਗਾ ਜ਼ਰੀਏ ਪੰਜਾਬ ਚੱਤਵੜ ਬੜੀ ਮੁਸ਼ਕਿਲਾਂ ਖਤਮ ਹੋਇਆ ਕੀ ਲੱਗਦਾ ਦੁਬਾਰਾ ਖਾਟੂਬਾ ਪੰਜਾਬ ਦੇ ਵਿੱਚ ਤਾਂ ਨਹੀਂ ਪੰਜਾਬ ਦੇ ਲੋਕ ਚਾਹੇ ਕੋਈ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲੇ ਇਹ ਕੋਸ਼ਿਸ਼ਾਂ ਅੱਜ ਤੋਂ ਨਹੀਂ ਲੰਬੇ ਸਮੇਂ ਤੋਂ ਹੋ ਰਹੀਆਂ ਨੇ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸੁਰੱਖਿਅਤ ਸੇਫ ਔਰ ਮਜ਼ਬੂਤ ਹੱਥਾਂ ਦੇ ਵਿੱਚ ਹੈ ਕੋਈ ਵੀ ਇਹ ਜੇ ਨਫੇਰੀਅਸ ਕ੍ਰੋਨੀਆ ਹਰਕਤਾਂ ਕਰਨ ਬਾਰੇ ਸੋਚੇਗਾ ਤੇ ਉਹਨੂੰ ਸ਼ਕਤੀ ਨਾਲ ਨਜਿੱਠਿਆ ਜਾਏਗਾ ਤੇ ਭੁੱਲ ਜੇ ਕੋਈ ਆਪਦੇ ਖਾਬੋ ਖਿਆਲਾਂ ਦੇ ਵਿੱਚ ਵੀ ਕਿ ਉਹ ਕਾਲਾ ਦੌਰ ਹੈ ਜਿਹੜਾ ਮੁਲਕ ਪੰਜਾਬ ਦੇ ਵਿੱਚ ਦੁਆਰਾ ਆਏਗਾ ਸੁਲਮੀ ਬਾਰੇ ਜਿਸ ਤਰ੍ਹਾਂ ਹਮਲਾ ਹੋਇਆ ਕੀ ਸਮਝਦੇ ਸੀ ਕਿ ਖਾਲੇ ਮੈਨੇ ਜੂਨਰੇਟਰ ਵਿੱਚ ਤੁਸੀਂ ਸਿੱਖਾਂ ਨੂੰ ਪ੍ਰਾਇਵਟ ਦੇ ਰਹੇ ਤੇ ਸਾਰੇ ਵੀਜਟ ਕੰਟ ਸਾਡੀ ਬੁੜੀ ਬੜੀ ਜਲਦੀ ਹੀ ਉਹਦੇ ਬਾਰੇ ਵੀ ਪੰਜਾਬ ਸਰਕਾਰ ਫੈਸਲਾ ਲੈਣ ਜਾ ਰਹੀ ਹੈ ਸੀਐਮ ਸਾਹਿਬ ਨਾਲ ਪਿਛਲੇ ਦਿਨਾਂ ਦੇ ਵਿੱਚ ਹੀ ਚੀਮਾ ਸਾਹਿਬ ਦੀ ਔਰ ਸਾਡੇ এডਿਊਕੇਸ਼ਨ ਮਿਨਿਸਟਰ ਹਰਪਾ ਹਰਪੂਰ ਬੈਂਸ ਦੀ ਉਹਨਾਂ ਦੀ ਮੀਟਿੰਗਾਂ ਹੋਈਆਂ ਨੇ ਬੜੀ ਜਲਦੀ ਉਹ ਵੀ ਪ੍ਰੋਸੈਸ ਪੂਰਾ ਹੋ ਜਾਏਗਾ ਜੀ ਕਿ ਵੀ ਬਦਲ ਤੇ ਪਰ ਹਮਲਾ ਹੋਇਆ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਹਮਲਾ ਦੇ ਰੱਖਦੇ ਹੋ ਦੇਖੋ ਇਸ ਤਰ੍ਹਾਂ ਹੈ ਕਿ ਇਹ ਬਹੁਤ ਮੰਦ ਭਾਗਾ ਹੋਇਆ ਜੋ ਹੋਇਆ ਅ ਪਰ ਉੱਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਪੈਕਿਊਲਰ ਸਿਚੁਏਸ਼ਨ ਇਹੋ ਜੀ ਬਣ ਜਾਂਦੀ ਹੈ ਕਿ ਨਾ ਤਾਂ ਉੱਥੇ ਪੁਲਿਸ ਕਿਸੇ ਦੀ ਫ੍ਰਿਸਕਿੰਗ ਕਰ ਸਕਦੀ ਹੈ ਨਾ ਚੈਕਿੰਗ ਕਰ ਸਕਦੀ ਹੈ ਨਾ ਪੁਲਿਸ ਦੀ ਡਿਪਲੋਇਮੈਂਟ ਹੈ ਜਿਹੜੀ ਉਹ ਵਰਦੀ ਦੇ ਵਿੱਚ ਹੋ ਸਕਦੀ ਹੈ ਸੋ ਫਿਰ ਜਦੋਂ ਇੱਕ ਜ਼ੈਡ ਪ੍ਰੋਟੈਕਟਿਵ ਇੱਕ ਓਪਨ ਥਾਂ ਦੇ ਉੱਪਰ ਬੈਠਾ ਹੋਏਗਾ ਤੇ ਕੋਈ ਵੀ ਵਿਅਕਤੀ ਇਹ ਜਾ ਕਰਨ ਬਾਰੇ ਸੋਚ ਸਕਦਾ ਪਰ ਮੈਂ ਉਹਨਾਂ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਮੁਲਾਜ਼ਮਾਂ ਨੂੰ ਉਹਨਾਂ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਬੜੀ ਬਹਾਦਰੀ ਦੇ ਨਾਲ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਉਸ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ ਹੈ ਸੋ ਉਹਨਾਂ ਦਾ ਧੰਨਵਾਦ ਵੀ ਹੈ ਔਰ ਮੈਂ ਸਮਝਦਾ ਕਿ ਬਿਲਕੁਲ ਪੰਜਾਬ ਨੂੰ ਬੇਫਿਕਰ ਹੋ ਜਾਣਾ ਤੇ ਇੱਕ ਇੱਕ ਸਿੰਗਲ ਆਊਟ ਇਨਸੀਡੈਂਟ ਜ਼ਰੂਰ ਹੈ ਔਰ ਲਾਅ ਐਂਡ ਔਰਡਰ ਦੇ ਦੀ ਕੋਈ ਹਜਾ ਇਸ਼ੂ ਨਹੀਂ ਹੈਗਾ ਪੰਜਾਬ ਦੇ ਵਿੱਚ ਪ੍ਰਿੰਟ ਮਾਰਨ ਦੇ ਸਕਾ ਉਹਨਾਂ ਨੂੰ ਸਜਦਾ ਕਰਨ ਦੇ ਲਈ ਉਹਨਾਂ ਨੂੰ ਸਵਿਧਾ ਦੇ ਲਈ ਪੇਟ ਕਰਨ ਲਈ ਮੈਂ ਤੇ ਸਾਡੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਮੇਰੇ ਕੈਬਨਿਟ ਕਲੀਗ ਅਮਨ ਰੋੜਾ ਜੀ ਸੀ ਆਏ ਆ ਕਿ ਉਹਨਾਂ ਨੇ ਸਰਦਾ ਦੇ ਫੁੱਲ ਪੇਟ ਕੀਤੇ ਨੇ ਕਿਉਂਕਿ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਨੇ ਸੰਵਿਧਾਨ ਬਣਾ ਕੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾਗਾ ਔਰ ਖਾਸ ਕਰਕੇ ਦੱਬੇ ਕੁਚਲੇ ਲੋਕਾਂ ਨੂੰ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਉੱਪਰ ਚੁੱਕਿਆਗਾ ਇਹ ਤਾਂ ਹੋ ਸਕਿਆ ਜੇਕਰ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਨੇ ਸੰਵਿਧਾਨ ਬਣਾਇਆਗਾ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰੀਏ ਔਰ ਉਹਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਔਰ ਸਮਾਜ ਨੂੰ ਮੈਂ ਸਮਝਦਾ ਸੰਵਿਧਾਨ ਦੇ ਮਤਾਬਕ ਚੱਲਣਾ ਚਾਹੀਦਾ ਸਰਕਾਰਾਂ ਸੰਵਿਧਾਨ ਦੇ ਮਤਾਬਕ ਚੱਲਦੀਆਂ ਨੇਗੀਆਂ ਔਰ ਸਾਰੇ ਜਿਹੜੇ ਬਾਬਾ ਸਾਹਿਬ ਦੇ ਕੀਤੇ ਜਿਹੜਾ ਜਿਹੜਾ ਉਹਨਾਂ ਨੇ ਸੰਵਿਧਾਨ ਬਣਾਇਆ ਉਹ ਸਾਰੇ ਜਿਹੜੇ ਫੁੱਲ ਚੜਾਉਂਦੇ ਵਿਕਾਸ ਕਰ ਜਾਈ ਨੀ ਕਿੰਨਾ ਪੈਸਾ ਸਰਕਾਰ ਹੁਣ ਜਾਰੀ ਕਰੀਏ ਦੋ ਸਾਲ ਰਹਿ ਗਏ ਇਲੈਕਸ਼ਨ ਦੇ ਵਿੱਚ ਕੀ ਲੱਗਦਾ ਦੇਖੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਚ ਲਗਾਤਾਰ ਪੰਜਾਬ ਚ ਵਿਕਾਸ ਅਸੀਂ ਲਗਾਤਾਰ ਤੇ ਹਲਕਾ ਵਾਈਜ਼ ਲੈ ਲੀਏ ਪਿੰਡ ਵਾਈਜ਼ ਲੈ ਲੀਏ ਨਮੀਆਂ ਪੰਚਾਇਤਾਂ ਬਣੀਆਂ ਨੇ ਹੁਣ ਮਿਊਸਪਲ ਕਮੇਟੀ ਤੇ ਚੋਣਾਂ ਹੋਣ ਜਾਣੀਆਂ ਰਹੀਆਂ ਨੇ ਕਿ ਸੋ ਬਿਲਕੁਲ ਸਾਰੇ ਨਵੇਂ ਤੋਂ ਸਰਪੰਚਾਂ ਨੂੰ ਅਸੀਂ ਗਰੰਟਾ ਦੇ ਰਹੇ ਹਾਂਗੇ ਜਦੋਂ ਜਦੋਂ ਨਵੇਂ ਐਮਸੀ ਚੋਣਾਂ ਜਾਣਗੇ ਉਹਨਾਂ ਨੂੰ ਮਿਲਣਗੀ ਤਾਂ ਕਿ ਪੰਜਾਬ ਦਾ ਵਿਕਾਸ ਜਿਹੜਾ ਹੋਵੇ ਇਸ ਤੋਂ ਬਿਨਾ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਪੰਜਾਬ ਚ ਆ ਰਹੇ ਨੇ ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਕਿ ਅਸੀਂ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਗਿਆ ਕਿਉਂਕਿ ਪੀਐਸਪੀਸੀਐਲ ਨੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਤਾਂ ਉਸ ਸਮੇਂ ਪ੍ਰਾਈਵੇਟ ਥਰਮਲ ਪਲਾਂਟ ਬੇਚੇ ਜਾਂਦੇ ਸੀ ਕਿਹਨੂੰ ਪ੍ਰਾਈਵੇਟ ਕੰਪਨੀਆਂ ਨੂੰ ਔਰ ਜਦੋਂ ਕਾਂਗਰਸ ਪਾਰਟੀ ਦੀ ਆਈ ਉਹਨੇ ਸਰਕਾਰੀ ਬੇਚਤੇ ਸਰਕਾਰੀ ਬੇਚਤੇ ਪਰ ਲੇਕਿਨ ਪਹਿਲੀ ਸਰਕਾਰ ਆ ਹੁਣ ਤੱਕ 75 ਸਾਲਾਂ ਚ ਜਿਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਪ੍ਰਾਈਵੇਟ ਹੱਥਾਂ ਤੋਂ ਖਰੀਦ ਕੇ ਲੋਕਾਂ ਦੇ ਨਾਂ ਤੇ ਕੀਤਾ ਸਰਕਾਰ ਦੇ ਨਾਂ ਤੇ ਕੀਤਾ ਦੇਖੋ ਬਿਲਕੁਲ ਸਾਡੀਆਂ ਅਸੀਂ 5 ਗਰੰਟੀਆਂ ਦੇ ਕੇ ਸਤਾ ਚ ਆ ਜੀ 4 ਗਰੰਟੀਆਂ ਪੰਜਾਬ ਚ ਪੂਰੀਆਂ ਕੀਤੀਆਂ ਨੇ ਇੱਕ ਗਰੰਟੀ ਰਹਿਦੀ ਉਹ ਵੀ ਸਮਾਂ ਰਹਿੰਦੇ ਅਸੀਂ ਪੂਰੀ ਕਰਾਂਗੇ ਕਰਜ਼ਾ ਮੁਕ ਹੋਏਗਾ ਪੰਜਾਬ ਕਰ ਕਰਜ਼ਾ ਮੁਕ ਹੋਏਗਾ ਪੰਜਾਬ ਦੀ ਸਥਿਤੀ ਬਹੁਤ ਖਰਾਾਲਾ ਲੁਟਾ ਹੋ ਬਹੁਤ ਉੱਡ ਬੋਲੇ ਪੰਜਾਬ ਦੀ ਬਿਲਕੁਲ ਲਾਈਨ ਆਫ ਆਰਡਰ ਦੀ ਪੋਜੀਸ਼ਨ ਬੜੀ ਠੀਕ ਆ ਕਿ ਦੇਖੋ ਇੱਕ ਆ ਦੁੱਕਾ ਘਟਦਾ ਮਾ ਹੋਈਆਂ ਰਹੀਆਂ ਪਰ ਲੇਕਿਨ ਓਵਰ ਆਲ ਪੰਜਾਬ ਜਿਹੜਾ ਸ਼ਾਂਤੀਪੂਰਵਕ ਆ ਕਿਉਂਕਿ ਇੰਡਸਟਰੀ ਜਦੋਂ ਪੰਜਾਬ ਚ ਆ ਰਹੀ ਆ ਜੀ ਅੱਜ 2.5 ਲੱਖ ਕਰੋੜ ਤੋਂ ਉੱਪਰ ਦੀ ਇੰਡਸਟਰੀ ਪੰਜਾਬ ਚ ਆ ਗਈ ਤਾਂ ਇਹਦਾ ਮਤਲਬ ਆ ਕਿ ਪੰਜਾਬ ਸੋ ਰੱਖੇ ਤੱਤਾਂ ਦੇ ਵਿਚਾਰ ਸੇਫ ਆ ਕੀ ਕਰਜਾ ਮੁਕ ਹੋਏਗਾ ਪੰਜਾਬ ਕਦੇ ਜੀ ਬਿਲਕੁਲ ਜੀ ਸਮਾਂ ਰਹਿੰਦਾ ਜੀ ਅੱਜ 35 ਸਾਲਾਂ ਚ ਕਰਜਾ ਚੜਿਆਗਾ ਤਾਂ ਉਹ ਪੋਸੀਬਲ ਨਹੀਂ ਕਿ 1-2 ਸਾਲਾਂ ਚ ਉਤਰ ਜੇ ਪਰ ਲੇਕਿਨ ਅਸੀਂ ਲਗਾਤਾਰ ਕਰਜਾ ਲੈਣ ਦੀ ਰੇਸ਼ਿਓ ਬੜੀ ਡਿਕਲਾਈਨ ਹੋ ਰਹੀ ਹੈ ਘਟ ਰਹੀ ਆ ਪਹਿਲਾਂ 49% ਤੇ ਪਹੁੰਚ ਗਈ ਸੀਗੀ ਜੀਐਸਡੀਪੀ ਦਾ ਤੇ ਅੱਜ ਉਹ 47% ਤੇ ਆ ਸੇਮਾ ਸਾਹਿਬ ਪੁਲਿਸ ਦਾ ਲਗਾਤਾਰ ਦਬਾਅ ਹੁੰਦਾ ਨਹੀਂ ਸਾਡੇ ਕੋਲ ਲਾਜਿੰਗ ਦੇ ਕੰਮ ਬਿਲਕੁਲ ਜੀ ਅਸੀਂ ਤਾਂ ਹਰੇਕ ਸਾਲ ਅਸੀਂ ਤਾਂ ਇਹ ਜਿਹੜਾ ਸ਼ਡਿਊਲ ਬਣਾਇਆਗਾ ਕਿ ਹਰੇਕ ਸਾਲ ਭਰਤੀ ਹੋਣੀ ਆ ਪੁਰਾਣੀ ਸਰਕਾਰਾਂ 4 ਸਾਲਾਂ ਬਾਅਦ ਭਰਤੀ ਕਰਦੀ ਸੀ ਹੁਣ ਸਾਲਦਰ ਸਾਲ ਭਰਤੀ ਕਰ ਰਿਹਾ ਸੋ ਬਿਲਕੁਲ ਪੁਲਿਸ ਦਾ ਪ੍ਰਬੰਧ ਮਜ਼ਬੂਤ ਆ ਦੇਕਰ ਸਕੱਬੀਰ ਬਾਦਲ ਜੀ ਤੇ ਘਟਨਾ ਵਾਪਰੀ ਆ ਜਿਹੜੀ ਉਹ ਸਾਡੇ ਪੁਲਿਸ ਦੇ ਜਵਾਨਾਂ ਨੇ ਰੋਕੀ ਆ ਨਾ ਦਾ ਮਤਲਬ ਆ ਕਿ ਪੰਜਾਬ ਪੁਲਿਸ ਜਿਹੜੀ ਆ ਬੜੀ ਤਾਕਤਵਰ ਬੀਜੇਪੀ ਜਿਹੜੀ ਲਗਾਤਾਰ ਮਤਰੀ ਮਾਲਾ ਕਿਉਂ ਬਲਵਤੀ ਦਾ ਕਰ ਰਹੀ ਆ ਕਿਸਾਨਾਂ ਪ੍ਰਤੀ ਜਦੋਂ ਕਿ ਪਹਿਲਾਂ ਉਹਨਾਂ ਨੇ ਇਤਿਹਾਸ ਵਿੱਚ ਟ੍ਰੈਕ ਦੇਖੋ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਿਹੜੀ ਆ ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ ਨਫ਼ਰਤ ਦੀ ਅੱਖ ਨਾ ਦੇਖਦੀ ਆ ਔਰ ਦੇਸ਼ ਦੇ ਕਿਸਾਨ ਦੇ ਖਿਲਾਫ ਆ ਜਦ ਕਿ ਮੈਂ ਸਮਝਦਾ ਮਨੁੱਖੀ ਜ਼ਿੰਦਗੀ ਜਿਹੜੀ ਆ ਉਹ ਕਿਸਾਨ ਤੋਂ ਬਿਨਾ ਨਹੀਂ ਚੱਲ ਸਕਦੀ ਜੇਕਰ ਕਿਸਾਨ ਅੰਨ ਪੈਦਾ ਕਰੂਗਾ ਤਾਂ ਲੋਕ ਰੋਟੀ ਖਾਣਗੇ ਤਾਂ ਬੀਜੇਪੀ ਨੂੰ ਇਸ ਤਰ੍ਹਾਂ ਰਵਈਆ ਛੱਡਣਾ ਚਾਹੀਦਾ ਬਲਕਿ ਮੈਂ ਸਮਝਦਾ ਕਿਸਾਨ ਦੀ ਗੱਲ ਸੁਣ ਕੇ ਉਹਦਾ ਪੁਖਤਾ ਹਲ ਕਰਨਾ ਚਾਹੀਦਾ ਆ ਦੇਖੋ ਉਪਰਾਸ਼ਟਪਤੀ ਸਾਹਿਬ ਕਹਿ ਰਹੇ ਨੇ ਤਾਂ ਮੈਂ ਸਮਝਦਾ ਉਹਨੂੰ ਰਾਜ ਸਭਾ ਦੇ ਅੰਦਰ ਇੱਕ ਰੈਜ਼ੋਲੂਸ਼ਨ ਮੂਵ ਕਰਨਾ ਚਾਹੀਦਾ ਰਾਜ ਸਭਾ ਤੇ ਮਤਾ ਲੈ ਆਉਣ ਉਸ ਮਤੇ ਦੀ ਜਿਹੜੀਆਂ ਸਾਰੀਆਂ ਪਾਰਟੀਆਂ ਤਾਇਦ ਕਰਦਣ ਉਸ ਮਸਲਾ ਹੱਲ ਹੋ ਗਿਆ ਅੱਜ ਪਟਿਆਲਾ ਕਿੱਤਨਾ ਭਾਵੇਂ ਕਿ ਭਾਰਤੀ ਸੰਵਿਧਾਨ ਦੇ ਨਿਰਮਤਾ ਬਾਬਾ ਸਾਹਿਬ ਡਾਕਟਰ ਭੀਮਰਾਓ ਵਿਦਕਰਜੀ ਦੀ 23 ਨਿਰਵਾਣ ਦਿਵਸ ਦੇ ਮੌਕੇ ਤੇ ਅੱਜ ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਭੇਟ ਕੀਤੀ ਗਈ ਆ ਤੇ ਪੁਨਮਾਲਾ ਭੇਟ ਕੀਤੀ ਗਈ ਆ ਕਿਉਂਕਿ ਉਹਨਾਂ ਨੂੰ ਭਾਰਤੀ ਸੰਵਿਧਾਨ ਦੀ ਇੰਨੇ ਵਧੀਆ ਤਰੀਕੇ ਦੇ ਨਾਲ ਸਰਚਨਾ ਕਰੀਆ ਕਿ ਹਰ ਇੱਕ ਸਮਾਜ ਨੂੰ ਹਰ ਇੱਕ ਵਿਅਕਤੀ ਦੇ ਵਿੱਚ ਬਣਦੇ ਅਧਿਕਾਰ ਦਿੱਤੇ ਨੇ ਤੇ ਰਹਿਦੀ ਦੁਨੀਆ ਤੱਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਤੇ ਸਾਨੂੰ ਵੀ ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦਾ ਜਿਹੜਾ ਦਿੱਤਾ ਹੋਇਆ ਪਹਿਰਾ ਆਪਣਾ ਦਿੱਤੀ ਹੋਈ ਸੋਚ ਆ ਉਹਦੇ ਤੇ ਚੱਲੀਏ ਤੇ ਜੋ ਸਮਾਜ ਦੇ ਵਿੱਚ ਬਰਾਬਰਤਾ ਦਾ ਹੱਕ ਹਰ ਇੱਕ ਨੂੰ ਮਿਲਣਾ ਚਾਹੀਦਾ ਤੇ ਅਸੀਂ ਉਹਨਾਂ ਦੇ ਪਹਿਰਾ ਦਈਏ ਰੱਖੀ ਤੇ ਜੋ ਲੋਕ ਉਹਨਾਂ ਦੇ ਬਣਾਈ ਸੁਵਿਧਾਰਨ ਨੂੰ ਚਾਹੁੰਦੇ ਨਹੀਂ ਇਹ ਉਹਨਾਂ ਦੀ ਸੋਚ ਨੂੰ ਅਸੀਂ ਕਦੇ ਕਾਮਯਾਬ ਨਾ